ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਆਲਣੇ 25 ਫੱਗਣ ਦੇ, ਜੋ ਆਪਣਾ ਦਿਨ ਆ ਰਿਹਾ ਹੈ। ਛੇਵੇਂ ਪਾਤਸ਼ਾਹ ਜੀ ਆਪਣੇ ਨਗਰ ਘੁਡਾਣੀ ਵਿੱਚ ਆਏ ਸਨ। ਉਹ ਆਪਾਂ ਤਿਆਰ ਕਰ ਰਹੇ ਹਾਂ ਆਲਣੇ। ਛੇਵੇਂ ਪਾਤਸ਼ਾਹ ਜੀ ਇਸ ਨਗਰ ਘੁਡਾਣੀ ਵਿੱਚ ਆਏ ਸਨ 25 ਫੱਗਣ ਨੂੰ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਇਹ ਸੇਵਾ ਨਿਭਾ ਰਹੇ ਹਾਂ, ਬਣਾ ਰਹੇ ਹਾਂ ਜੀ ਆਲਣੇ ਤੇ ਆਲਣਿਆਂ ਦੀ ਤਿਆਰੀ ਚੱਲ ਰਹੀ ਆ ਜੀ। ਸੋ ਬੇਨਤੀ ਆ ਕਿ ਕਿਸੇ ਨੇ ਸੇਵਾ ਵੀ ਕਰਾਉਣੀ ਹੋਵੇ, ਜ਼ਰੂਰ ਪਹੁੰਚਣਾ ਜੀ। ਬਣਾ ਰਹੇ ਹਾਂ ਆਲਣੇ ਜੀ ਤੇ ਸੇਵਾ ਚੱਲ ਰਹੀ ਹੈ ਜੀ। ਆਲਣੇ ਬਣੇ ਹੋਏ ਨੇ ਜੀ ਆਪਣੇ। ਆਪਣੇ ਪੁਰਾਣਾ ਆਲਣਾ ਸਭ ਤੋਂ ਵੱਡੇ ਮੂੰਹ ਵਾਲਾ ਜੀ। ਧੰਨਵਾਦ ਜੀ।